ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦਾ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਅਸੀਂ ਟਾਵਰ ਮੋਰਚੇ ਤੇ ਖੜੇ ਸੀ। ਤਕਰੀਬਨ ਜੇ ਆਪਾਂ ਤਰੀਕ ਦੀ ਗੱਲ ਕਰੀਏ, ਪੰਜ ਅਪ੍ਰੈਲ ਆਗਾ। ਭਾਈ ਸਾਹਿਬ ਨੂੰ ਆਉਣ ਵਾਲੀ ਗਿਆਰਾਂ ਤਰੀਕ ਨੂੰ ਛੇ ਮਹੀਨਿਆਂ ਦੇ ਕਰੀਬ ਹੋ ਜਾਣਗੇ। ਅੱਜ ਉਹਨਾਂ ਦੀ ਸਿਹਤ ਦੀ ਗੱਲਬਾਤ ਕਰ ਦਿਆਂਗੇ। ਸਿਹਤ ਕੋਈ ਵਾਦੀ ਬਾਹਲੀ ਜ਼ਿਆਦਾ ਚੰਗੀ ਨਹੀਂ ਹੈਗੀ, ਕਿਉਂਕਿ ਪਿਛਲੇ ਦਿਨੀ ਵੀ ਜਦੋਂ ਆਪਾਂ ਪਰਸੋਂ ਰਾਤ ਦੀ ਗੱਲ ਕਰਦੇ ਹਾਂ ਤਾਂ ਬੇਹੋਸ਼ ਹੋ ਗਏ ਸੀਗੇ। ਬੇਹੋਸ਼ ਹੋਣ ਤੋਂ ਬਾਅਦ ਜਦੋਂ ਇੱਥੇ ਡਾਕਟਰ ਸਾਹਿਬ ਪਹੁੰਚਦੇ ਨੇ, ਜਿਹੜੇ ਲੈਬੋਰਟਰੀ ਵਾਲੇ ਸਿੰਘ ਸੀਗੇ ਉਹ ਉੱਤੇ ਜਾਂਦੇ ਨੇ ਤਾਂ ਉਹਨਾਂ ਵੱਲੋਂ ਸ਼ੂਗਰ ਚੈੱਕ ਕੀਤਾ ਜਾਂਦਾ, ਸ਼ੂਗਰ ਕਾਫੀ ਘੱਟ ਗਈ ਸੀਗੀ। ਉਹ ਤੋਂ ਬਾਅਦ ਉਹਨਾਂ ਨੂੰ ਮਿੱਠਾ ਦਿੱਤਾ ਜਾਂਦਾ ਤਾਂ ਉਹ ਤੋਂ ਬਾਅਦ ਜਿਹੜੀ ਸ਼ੂਗਰ ਆ ਸਟੇਬਲ ਹੋ ਜਾਂਦੀ ਹੈ। ਜੇਕਰ ਅੱਜ ਦੇ ਹਾਲਾਤਾਂ ਦੀ ਗੱਲਬਾਤ ਕਰੀਏ ਤਾਂ ਐਮਰਜੈਂਸੀ ਇਕੱਠ ਰੱਖਿਆ ਹੋਇਆ ਸੀਗਾ। ਤੁਹਾਨੂੰ ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂਗੇ ਟਾਵਰ ਮੋਰਚੇ ਤੋਂ। ਭਾਈ ਗੁਰਜੀਤ ਸਿੰਘ ਨੂੰ ਤਕਰੀਬਨ ਛੇ ਮਹੀਨੇ ਹੋ ਗਏ ਨੇ ਗੁਰੂ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਕਾਨੂੰਨ ਬਣਾਉਣਾ, ਤੇ ਜਿਹੜਿਆਂ ਨੇ ਬੇਅਦਬੀਆਂ ਕੀਤੀਆਂ ਨੇ ਉਹਨਾਂ ਨੂੰ ਜਿਹੜੀ ਫਾਂਸੀ ਦੀ ਸਜ਼ਾ ਦੀ ਮੰਗ ਕਰ ਰਹੇ ਨੇ। ਇੱਕੋ ਇੱਕ ਗੱਲ ਆ ਉਹਨਾਂ ਦੀ ਕਿ ਜਦੋਂ ਤੱਕ ਕਾਨੂੰਨ ਨਹੀਂ ਬਣੂਗਾ ਅਸੀਂ ਥੱਲੇ ਨਹੀਂ ਆਵਾਂਗੇ। ਜੇਕਰ ਅੱਜ ਦੇ ਉਹਨਾਂ ਦੀ ਗੱਲਬਾਤ ਕਰੀਏ ਸਿਹਤ ਦੀ, ਤਾਂ ਸਿਹਤ ਜਿਹੜੀ ਬਾਹਲੀ ਜ਼ਿਆਦਾ ਡਾਊਨ ਆ ਗਈ, ਕਿਉਂਕਿ ਉਹਨਾਂ ਦੀ ਪਿਸ਼ਾਬ ਦੇ ਵਿੱਚ, ਬਾਥਰੂਮ ਦੇ ਵਿੱਚ ਵੀ ਜਿਹੜਾ ਬਲੱਡ ਆ ਰਿਹਾ ਹੈਗਾ, ਤੇ ਉਹਨਾਂ ਦੇ ਜਿਹੜੇ ਢਿੱਡ ਦਾ ਭਾਰ ਹੈਗਾ ਉਹ ਵੀ ਕਾਫੀ ਜਿਹੜਾ ਵਧਿਆ ਹੋਇਆ ਹੈਗਾ, ਕਿਉਂਕਿ ਤਕਰੀਬਨ ਤਿੰਨ ਮਹੀਨਿਆਂ ਤੋਂ ਕੁਛ ਖਾ ਪੀ ਨਹੀਂ ਰਹੇ ਸਨ। ਪਿਛਲੇ ਦਿਨੀ ਕੁਲਦੀਪ ਸਿੰਘ ਗੜਗੱਜ ਆਉਂਦੇ ਨੇਗੇ, ਉਹਨਾਂ ਵੱਲੋਂ ਆਖਿਆ ਜਾਂਦਾ ਹੈਗਾ ਕਿ ਮਰਨ ਵਰਤ ਕਿਤੇ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਆਉਂਦਾ ਹੈਗਾ, ਸਿੱਖਾਂ ਨੂੰ ਮਰਨ ਵਰਤ ਦੀ ਜ਼ਰੂਰਤ ਨਹੀਂ ਹੁੰਦੀ। ਹੁਣ ਦੇਖਣ ਯੋਗ ਗੱਲ ਇਹ ਹੋਊਗੀ ਕਿ ਕਦੋਂ ਭਾਈ ਸਾਹਿਬ ਨੇ ਜਿਹੜੇ ਲੰਗਰ ਛਕਦੇ ਨੇਗੇ। ਅਸੀਂ ਹੋਰ ਵੀ ਜਿਹੜੇ ਇੱਥੋਂ ਦੇ ਸੇਵਾਦਾਰ ਨੇ ਉਹਨਾਂ ਦੇ ਨਾਲ ਗੱਲਬਾਤ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਤੇ ਦੇਖਾਂਗੇ ਕਿ ਕੀ ਆਉਣ ਵਾਲੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਪ੍ਰਸ਼ਾਸਨ ਕਾਨੂੰਨ ਬਣਾਉਂਦਾ ਜਾਂ ਨਹੀਂ ਬਣਾਉਂਦਾ ਹੈਗਾ। ਪਿਛਲੇ ਦਿਨ ਜੌੜਾ ਮਾਜਰਾ ਸਾਹਿਬ ਵੱਲੋਂ ਵੀ ਬਿਨਾਂ ਵਿਧਾਨ ਸਭਾ ਦੇ ਵਿੱਚ ਮੁੱਦਾ ਚੱਕਿਆ ਗਿਆ ਸੀਗਾ। ਤੇ ਜੁੜ ਕੇ ਰਹੋ ਸਾਡੇ ਨਾਲ, ਅਸੀਂ ਜਿਹੜੇ ਹੋਰ ਵੀ ਇੱਥੋਂ ਦੇ ਮੁੱਖ ਸੇਵਾਦਾਰ ਨੇ ਉਹਨਾਂ ਦੇ ਨਾਲ ਗੱਲਬਾਤ ਕਰਵਾਵਾਂਗੇ। ਧੰਨਵਾਦ ਜੀ।
ਜਿਹੜੀ ਚੀਜ਼ ਦਾ ਨਾਮ ਲਿਆ ਅੱਜ ਵਧੀਆ ਚੱਲਦਾ ਸੀਗਾ। ਦੇਖ ਲੈ ਲੈ ਉਹ ਲੱਤਾ ਗਿਆ ਨਾ ਉੱਪਰ ਤੋਂ ਨਾਮ ਲਾ ਹਾਂ। ਬੱਚੇ ਦੇ ਬੱਚੇ ਆਈ ਵੀ ਬੱਚਾ ਲੋਕ ਕਰਦਾ ਵਾ ਫਿਲਮ ਵਾਲੀ ਆ, ਦੇਖ ਲਓ, ਭੈਣ ਦੇ ਅੰਦਰ ਦੇ ਭੈਣ ਦੇ ਉਹ ਲੜਦੀ ਸੀ ਹੋਰ। ਹੋਰ ਬਾਰਾਂ ਬਾਰਾਂ ਘਰੇ ਧਰਤੀ ਵਾਲਾ। ਹੈਂ।